ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ। ਅੱਜ ਅਸੀਂ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਜੂਨ ਦਮਦਮਾ ਸਾਹਿਬ ਦੇ ਵੱਖ-ਵੱਖ ਪਿੰਡਾਂ ਤੋਂ ਆਗੂ ਸਾਹਿਬਾਨ ਇੱਥੇ ਇਕੱਠੇ ਹੋਏ ਆ, ਜੋ ਛੱਬੀ ਤਰੀਕ ਨੂੰ, ਅੱਜ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਟਰੈਕਟਰ ਮਾਰਚ ਜੋ ਕੀਤਾ ਜਾਣਾ ਆ, ਉਹਦੇ ਵਾਸਤੇ ਜੋ ਦੋ ਫੋਰਮਾਂ ਵੱਲੋਂ ਫੈਸਲਾ ਹੋਇਆ ਆ, ਉਹਦੇ ਮੁਤਾਬਕ ਜੂਨ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਇੱਥੋਂ ਕਾਦੀਆਂ ਜੋ ਫਤਿਹ ਜੰਗ ਸਿੰਘ ਬਾਜਵਾ ਜੋ ਵਿਧਾਇਕ ਆ, ਉਹਨਾਂ ਦੇ ਘਰ ਦੇ ਮੂਹਰੇ ਇੱਥੋਂ ਟਰੈਕਟਰ ਜਿਹੜੇ ਜਾਣਗੇ। ਵੱਖ-ਵੱਖ ਜ਼ੋਨਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਸੇ ਤਰੀਕੇ ਨਾਲ ਜਿਹੜਾ ਟਰੈਕਟਰ ਆ ਉਹ ਸ਼ਾਪਿੰਗ ਮਾਲਾਂ ਦੇ ਅੱਗੇ, ਇਹ ਜਿਹੜੇ ਬੀਜੇਪੀ ਦੇ ਵਿਧਾਇਕ ਆ ਉਹਨਾਂ ਦੇ ਘਰਾਂ ਦੇ ਅੱਗੇ, ਇਸੇ ਤਰੀਕੇ ਜਿਹੜੇ ਮਾਲ ਆ ਉਹਨਾਂ ਦੇ ਅੱਗੇ ਇਹ ਜਿਹੜੇ ਟਰੈਕਟਰ ਆ ਜਾਣਗੇ। ਜੋ ਕਾਰਪੋਰੇਟ ਘਰਾਣੇ ਲਗਾਤਾਰ ਕਿਸਾਨਾਂ ਦੀ ਜਿਹੜੀ ਲੁੱਟ ਕਰ ਰਹੇ ਆ, ਜਿਸ ਤਰੀਕੇ ਨਾਲ ਮੋਰਚਾ ਚੱਲ ਰਿਹਾ ਹੈ, ਮੋਰਚੇ ਨੂੰ ਜਿਸ ਤਰੀਕੇ ਨਾਲ ਅਣਗੌਲਿਆ ਕੀਤਾ ਜਾ ਰਿਹਾ ਆ, ਇਹ ਜੋ ਮੰਗਾਂ ਮੋਦੀ ਸਰਕਾਰ ਨੇ ਮੰਗ ਕੇ ਆਪਣੇ ਵਾਅਦੇ ਤੋਂ ਭੱਜੀ ਆ, ਉਹਨੂੰ ਲਾਗੂ ਕਰਾਉਣ ਵਾਸਤੇ ਇਹ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਆ ਅੱਜ ਟਰੈਕਟਰ ਜਿਹੜੇ ਆ ਮੌਲਾਂ ਅਗਾੜੀ, ਇਹ ਜਿਹੜੇ ਵੱਡੇ ਸੈਲੋ ਗੋਦਾਮ ਬਣਾਏ ਆ ਉਹਨਾਂ ਦੇ ਅਗਾੜੀ ਤੇ ਇਹਨਾਂ ਵਿਧਾਇਕਾਂ ਦੇ ਘਰਾਂ ਅਗਾੜੀ ਜਾ ਰਹੇ ਹਨ, ਤਾਂ ਕਿ ਜੋ ਪਿਛਲੇ ਸਮੇਂ ਆ ਜੋ ਪੰਜਾਬ ਬੰਦ ਦਾ ਸੱਦਾ ਸੀਗਾ ਤੇ ਦੁਕਾਨਦਾਰ ਭਰਾਵਾਂ ਵੱਲੋਂ ਵੱਡਾ ਹੁੰਗਾਰਾ ਜਿਹੜਾ ਦਿੱਤਾ ਗਿਆ ਸੀਗਾ, ਜਿਸ ਤਰੀਕੇ ਨਾਲ ਇਹ ਇਕੱਲੀ ਗੱਲ ਕਿਸਾਨਾਂ ਮਜ਼ਦੂਰਾਂ ਨਹੀਂ ਗੀ, ਇਹ ਜੋ ਵੱਡੇ ਮੌਲ ਆ ਜਾਂ ਇਹ ਜਿਹੜੇ ਸੈਲੋ ਗੋਦਾਮ ਬਣੇ ਆ, ਇਹਨਾਂ ਨੇ ਜਿਸ ਤਰੀਕੇ ਨਾਲ ਕਿਸਾਨੀ ਨੂੰ ਖਾਣਾ ਆ, ਇਹ ਕਿੱਤੇ ਨੂੰ ਖਾਣਾ ਤੇ ਦੁਕਾਨਦਾਰੀ ਨੂੰ ਵੀ ਮੌਲਾਂ ਨੇ ਖਤਮ ਕਰਨਾ, ਤਾਂ ਕਿ ਇਹ ਜਿਹੜਾ ਧਿਆਨ ਆ ਉਹਨਾਂ ਵੱਲ ਵੀ ਜਾਵੇ ਤੇ ਉਹਨਾਂ ਦੀ ਹਮਾਇਤ 'ਚ ਦੁਕਾਨਦਾਰ ਭਰਾਵਾਂ ਵੱਲ ਵੀ ਜਾਵੇ, ਕਿਸ ਤਰੀਕੇ ਨਾਲ ਸਾਰੇ ਕਿੱਤੇ ਨੂੰ ਉਜਾੜਿਆ ਜਾ ਰਿਹਾ ਆ ਤੇ ਲੋਕਾਂ ਨੂੰ ਆਪਣੇ ਕਿੱਤੇ ਤੋਂ ਲਾਂਭੇ ਕੀਤਾ ਜਾ ਰਿਹਾ ਆ। ਇਸ ਚੀਜ਼ ਨੂੰ ਮੁੱਖ ਰੱਖਦਾ ਜਿਹੜਾ ਮੋਰਚਾ ਆ ਉਹ ਲਗਾਤਾਰ ਚੱਲ ਰਿਹਾ ਆ ਤੇ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਜਿਹੜੇ ਆ ਉਹ ਕੱਢੇ ਜਾਣਗੇ। ਬਿਲਕੁਲ ਜੀ, ਸੱਦੇ ਨੂੰ ਮੁੱਖ ਰੱਖ ਕੇ ਤੇ ਆਪਣੀ ਗੱਲ ਨੂੰ ਪਕਿਆਈ ਨਾਲ ਰੱਖਣ ਵਾਸਤੇ ਜੋ ਆਪਣਾ ਪੂਰਾ ਦੋ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ ਉਹਨੂੰ ਲਾਗੂ ਕੀਤਾ ਜਾਊਗਾ, ਗੱਲਬਾਤ ਵੀ ਚੱਲੇਗੀ ਤੇ ਜੋ ਅੱਜ ਦਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ, ਤਾਂ ਕਿ ਜਿਹੜੀ ਗੱਲ ਚੰਗੇ ਤਰੀਕੇ ਨਾਲ ਸੈਂਟਰ ਦੇ ਅਗਾੜੀ ਰੱਖੀ ਜਾਵੇ ਵੀ ਇਹ ਜਿਹੜੇ ਮੌਲ ਤੁਸੀਂ ਵਿਖਾ ਰਹੇ ਹੋ ਜਾਂ ਸੈਲੋ ਗੋਦਾਮ ਤੁਸੀਂ ਵਿਖਾ ਰਹੇ ਹੋ ਵੀ ਜੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਹਿਤੈਸ਼ੀ ਹੋਣਗੇ, ਇਹ ਬਿਲਕੁਲ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਗੇ। ਇਹ ਜੋ ਕਾਰਪੋਰੇਟ ਘਰਾਣਿਆਂ ਦੇ ਵਾਸਤੇ ਆ ਤੇ ਲੋਕਾਂ ਦੀ ਲੁੱਟ ਵਾਸਤੇ ਆ, ਤੇ ਇਸ ਕਰਕੇ ਇਹ ਜੋ ਅੱਜ ਵੱਡੀ ਪੱਧਰ ਤੇ ਜਿਹੜੇ ਮਾਰਚ ਕੱਢ ਕੇ ਇਹ ਬਿਲਕੁਲ ਜਿਹੜਾ ਸਰਕਾਰ ਦੇ ਸਾਹਮਣੇ ਇਹ ਗੱਲ ਲਿਆਂਦੀ ਜਾਊਗੀ।
ਵੇਖੋ ਜੀ, ਇਹ ਦੋ ਫੋਰਮਾਂ ਦੇ ਉੱਤੇ ਆਗੂ ਸਾਹਿਬਾਨ ਜਿਹੜੇ ਆ ਉਹ ਦੱਸਣਗੇ। ਆਪਾਂ ਨੂੰ ਜੋ ਅੱਜ ਹੁਕਮ ਹੋਇਆ, ਅਸੀਂ ਉਹਨੂੰ ਉਸ ਚੀਜ਼ ਨੂੰ ਲਾਗੂ ਕਰਾਂਗੇ। ਹਾਂ, ਅਸੀਂ ਤੇ ਕਹਿੰਦੇ ਆ ਵੀ ਸੱਦਣ ਦੀ ਬਜਾਏ ਉੱਥੋਂ ਬਹਿ ਕੇ ਐਲਾਨ ਕਰ ਦੇਣ ਤੇ ਜਿਹੜੀਆਂ ਮੰਗਾਂ ਤੁਸੀਂ ਵਾਅਦੇ ਕਰਕੇ ਮੰਨੀਆਂ ਆ, ਉਹਨੂੰ ਲਾਗੂ ਕਰ ਦੇਣ। ਅੱਗੇ ਵੀ ਜਦੋਂ ਤਿੰਨ ਕਾਲੇ ਕਾਨੂੰਨ ਕੀ ਸੱਦੇ ਇਹ ਕੀਤਾ ਹੈਗਾ ਵੀ ਕਿਸੇ ਸੱਦਣ ਦੀ ਲੋੜ ਨਹੀਂ ਪਈ। ਅਸੀਂ ਕਹਿ ਰਹੇ ਆ ਵੀ ਅੱਤ ਦੀਆਂ ਗਰਮੀਆਂ, ਬਰਸਾਤਾਂ, ਠੰਡਾਂ ਜਿਹੜੀਆਂ ਕਿਸਾਨ ਮਜ਼ਦੂਰ ਆਪਣੇ ਪਿੰਡੇ ਤੇ ਝੱਲ ਰਿਹਾ ਆ, ਆਪਣਾ ਕਿੱਤਾ ਵੀ ਲ- ਕ- ਕਮਾ ਰਿਹਾ, ਕਰ ਰਿਹਾ ਤੇ ਆ ਸੰਘਰਸ਼ ਵੀ ਜਿਹੜਾ ਲੜ ਰਿਹਾ ਆ। ਅਸੀਂ ਤੇ ਕਹਿੰਦੇ ਆ ਇਹ ਕਿਸਾਨਾਂ ਮਜ਼ਦੂਰਾਂ ਦੀ ਮੰਗ ਆ ਵੀ ਜਲਦੀ ਤੋਂ ਪਹਿਲਾਂ ਜੋ ਇਹ ਮੰਗਾਂ ਤੁਸੀਂ ਵੱਖ-ਵੱਖ ਸਮੇਂ ਤੇ ਸਰਕਾਰਾਂ ਬਣਾਉਣ ਲੱਗਿਆ ਮੰਨੀਆਂ ਸਨ, ਇਹਨੂੰ ਲਾਗੂ ਕੀਤੀਆਂ ਜਾਣ ਤਾਂ ਕਿ ਕਿਸਾਨ ਜਿਹੜਾ ਆ ਆਪਣਾ ਫੇਰ ਕੰਮਕਾਰ ਤੇ ਪਹੁੰਚੇ ਤੇ ਆਪਣਾ ਕਿੱਤੇ ਦਾ ਜਿਹੜਾ ਕੰਮ ਆ ਉਹਨੂੰ ਸਾਂਭ ਸਕੇ।
ਉਹ ਚੱਲ ਝੰਡਾ ਵੀ ਦੇ ਦਿਓ।
ਆਹ ਝੰਡਾ ਵੀ ਫੜ।
ਲਾ ਲਓ ਫੋਟੋ, ਲਾ ਲਓ ਇੱਕ ਫੋਟੋ। ਚਲੋ ਠੀਕ ਆ, ਕਰੋ।
ਤੇ ਮੇਰੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੱਥ ਜੋੜ ਕੇ ਇਹ ਪਹਿਲਾਂ ਜਦੋਂ ਅਸੀਂ ਤੁਰਨ ਲੱਗੇ ਸੀ ਨਾ, ਅਹ ਨੌਜਵਾਨ ਜਾਂ ਕਿਸਾਨ।
ਬੰਦੇ ਬਿਠਾ ਕੇ ਮਾਰਾਂਗੇ ਯਾਰ।